ਮੈਂਬਰਾ, ਹੁਣ ਮੇਰਾ ਕਰ ਗੱਲਬਾਤ ਮਾੜੀ ਜੀ।
ਕੀ ਹੋ ਗਿਆ?
ਹੋਣਾ ਕੀ ਤੀ ਮੇਰੇ ਯਾਰਾ, ਗੱਲਾਂ ਦੋ ਨੇ, ਖੁਸ਼ਖਬਰੀ ਵੀ ਹੈ ਇੱਕ, ਫਿਰ ਖਬਰ ਦੂਜੀ ਵੀ ਹੈ, ਦੁੱਖ ਵਾਲੀ ਵੀ ਹੈ।
ਇਹਨੇ ਤਾਂ ਨਵੀਂ ਪਸੂੜੀ ਪਾਤੀ।
ਕੀ ਹੋ ਗਿਆ?
ਹੁਣ ਤੈਨੂੰ ਐਂ ਦੱਸ ਕੀ ਦੱਸਾਂ ਪਹਿਲਾਂ, ਖੁਸ਼ੀ ਵਾਲੀ ਗੱਲ ਦੱਸਾਂ ਕਿ ਦੁੱਖ ਵਾਲੀ ਦੱਸਾਂ?
ਦੋਏ ਦੋਏ ਸੁਣਾ ਦੇ।
ਖੁਸ਼ੀ ਵਾਲੀ ਗੱਲ ਤਾਂ ਐ ਹੈ, ਬਣਾ ਲਈ ਵੀਡੀਓ ਦੀ ਨਛੱਤਰ ਦੀ, ਆਂਡੇ ਖਾਂਦਾ ਫੜ ਲਿਆ ਆ ਰੇੜੀ ਤੇ।
ਹੈਂ? ਕੀ? ਹਾਂ, ਅੱਛਾ, ਦੂਜੀ ਕਿਹੜੀ ਹੈ?
ਦੂਜੀ ਫਿਰ ਉਹਦੇ ਘਰੇ ਮੈਂ ਫੜਿਆ ਗਿਆ।
ਤੂੰ ਕਿਵੇਂ ਫੜਿਆ ਗਿਆ ਓਏ?
ਮੈਂ ਤੈਨੂੰ ਸਮਝਾਉਣਾ, ਉਹਦਾ ਗੱਲ ਐ ਹੋ ਗਈ ਯਾਰ, ਮੈਂ ਜਦੋਂ ਉਹਦੀ ਵੀਡੀਓ ਬਣਾਈ ਉਹ ਤੁਰਿਆ ਗਿਆ ਤੁਰਿਆ ਗਿਆ, ਮੈਂ ਉਹੀ ਲੈ ਚ ਮੈਂ ਤਾਂ ਫੇਰ ਉਹਦੇ ਮੰਗਰੀ, ਮੈਂ ਉਹਦੇ ਬਾਹਰ 'ਚ ਜਾ ਕੇ ਬਹਿ ਗਿਆ।
ਹਾਂ ਹਾਂ
ਉਹ ਗਾਹਾਂ ਉਹਦੇ ਜਵਾਕਾਂ ਨੇ ਮੈਨੂੰ ਬੋਲ ਮਾਰ ਲਿਆ, ਮੈਨੂੰ ਕਹਿੰਦੇ ਬਾਈ ਤੂੰ ਬਾਹਰ 'ਚ ਕਾਹਤੋਂ ਬੈਠਾ ਹੈ? ਫਿਰ ਮੈਂ ਆਖਿਆ ਮੈਂ ਕਿਹਾ ਇਹਦੇ ਘਰ ਵਾਲੀ ਨੂੰ ਵੀ ਦਿਖਾਵਾਂ ਇਹਦੀ ਕਰਤੂਤ। ਮੈਂ ਤਾਂ ਅੰਦਰ ਵਗ ਗਿਆ, ਅੰਦਰ ਗਿਆ ਹੋਇਆ ਉਹਨੇ ਤਾਂ, ਮੈਂ ਤਾਂ ਆਪਾਂ ਭੈਣ ਭਾਈ ਦੇ ਤੌਰ ਤੇ ਮੈਨੂੰ ਕਹਿੰਦਾ ਤੂੰ ਸਹੁੰ ਖਾ, ਮੈਂ ਸਿਰ ਤੇ ਹੱਥ ਧਰਤਾ ਕੁੜੀ ਦੇ।
ਹਾਂ।
ਉਹਦਾ ਕਹਿੰਦਾ ਹਾਂ ਹਾਂ ਜੀ, ਕਹਿੰਦਾ ਮੇਰੇ ਘਰੇ ਆ ਗਿਆ, ਕਹਿੰਦਾ ਘਰੇ ਫੜਿਆ ਗਿਆ ਜੀ, ਤੂਰੀ ਕੈਮਰਿਆਂ 'ਚ ਫੋਟੋ ਆ ਗਈ।
ਯਾਰ ਤੂੰ ਮੈਨੂੰ ਐ ਦੱਸ, ਤੂੰ ਉਧਰ ਘਰੇ ਦੇ ਮਕਲਾਵਾ ਲੈਣ ਗਿਆ ਸੀ? ਹੈ?
ਇਹ ਆਪੇ ਫਸ ਗਿਆ ਜਾ ਕੇ।
ਚਲੋ ਤੈਨੂੰ ਪਤਾ ਉਹ ਸਿਰੇ ਦਾ ਭਰੂਪੀਆ ਬੰਦਾ ਉਹ।
ਉਹਦਾ ਹੁਣ ਸਰਪੰਚ ਦੇ ਜਾਣ ਨੂੰ ਫਿਰਦਾ, ਫਿਰ ਹੁਣ ਮੇਰਾ ਹੱਲ ਕਰੋ ਕੋਈ ਤੁਸੀਂ।
ਸਰਪੰਚ ਆਪਣਾ ਕਿੱਥੇ ਹੈ? ਸਰਪੰਚ ਤਾਂ ਉਹਨਾਂ ਦਾ ਯਾਰ, ਉਹਨਾਂ ਨੇ ਖਰਚਿਆ, ਪੈਸੇ ਲਾਏ ਨੇ 10,000 ਰੁਪਈਆ 15 ਉਹਦੇ ਉੱਤੇ। ਆਪਣਾ ਤਾਂ ਕੋਈ ਨਹੀਂ, ਆਪਣਾ ਤਾਂ ਇੱਕ ਮੈਂਬਰ ਹੈ ਕਰਨਾਇਲ,
ਉਹ ਕਿੱਥੇ ਹੋਊਗਾ ਹੁਣ?
ਉਹ ਸੈਲਰ ਚ, ਉਹ ਇੱਥੇ ਹੁਣ ਇੱਥੇ ਕਿੱਥੇ ਆ? ਉਹ ਤਾਂ ਸੈਲਰ ਚ ਫਿਰਦਾ ਹੈ।
ਜਿਹੜੀ ਭੈਣ ਦੇ ਖਸਮੋਂ ਕੋਈ ਮੈਂਬਰ ਚੱਜ ਦਾ ਬਣਾ ਲੈਂਦੇ।
ਮੈਂਬਰ ਚੱਜ ਦਾ ਤੈਨੂੰ ਪਿੱਟਦਾ ਤਾਂ ਰਿਹਾ ਉਦੋਂ ਵੀ ਚੱਜ ਦੇ ਦੋ ਚਾਰ ਬੰਦੇ ਕਰ ਲਓ, ਆਪਦੇ ਕੰਮ ਆਉਣਗੇ, ਕੰਮ ਆਉਣਗੇ, ਕਦੇ ਲੋੜ ਪੈ ਜਾਂਦੀ ਆ। ਉਦੋਂ ਤਾਂ ਕਿਸੇ ਨੇ ਸੁਣੀ ਨਹੀਂ ਹੈਗੀ।
ਉਦੋਂ ਆਪ ਹੀ ਹੋ ਜਾਂਦੇ ਵਧੀਆ ਰਹਿੰਦੇ।
ਆਪ ਹੋ ਜਾਂਦੇ। ਉਹ ਕੱਲਾ ਹੁਣ ਕੱਲੇ ਨੂੰ ਕੌਣ ਪੁੱਛੂ? ਉਹਦੀ ਉਹ ਸੈਲਰ ਚ ਲਿਆਉਣਾ ਪਊ, ਉੱਥੇ ਜਾਂਦਾ ਤਾਂ।
ਹੁਣ ਕਿ ਰੌਲਾ ਪਾਉਂਗਾ ਮੈਂ?
ਉਹ ਤਾਂ ਬਈ ਵਿਚਰਿਆ ਖੜਾ ਉਹ ਤਾਂ ਮੈਨੂੰ
ਉਹਦਾ ਕਿਹੜਾ ਪਤਾ ਲੱਗਣਾ ਕਿਸੇ ਨੂੰ ਵੀ ਤੇ ਤਾਂ ਆਪਣੇ ਕੋਲ ਤਾਂ ਫਿਲਮ ਬਣ ਗਈ ਤੇ ਮੋਬਾਈਲ 'ਚ, ਫਿਰ ਤੇਰੀ ਕਿਹੜਾ ਫਿਲਮ ਬਣੀ?
ਹੈ। ਹਾਂ ਮੇਰੇ ਕੋਲੇ ਤਾਂ ਫਿਲਮ ਬਣੀ ਹੋਈ ਹੈ।
ਤਾਂ ਉਹੀ ਮੂੰਹੋਂ ਤੁਸੀਂ ਵਾਲੀ ਗੱਲ ਹੋਊ ਤਾਂ।
ਮੂੰਹੋਂ ਤੋਂ ਹੀ ਆਈ ਕਿਉਂ ਯਾਰ, ਆ ਜਿਹੜੇ ਘਰੇ ਲਵਾ ਰੱਖੇ ਨੇ ਉਹਨੇ ਕੈਮਰੇ ਜੇ, ਉਹਨਾਂ 'ਚ ਫੋਟੋ ਆ ਰਹੀ ਹੈ ਮੇਰੀ।
ਹਾਂ, ਸਮਰ ਆ ਗਿਆ ਜਮੀ।
ਲਾਹੌਰ ਕੀ
ਇਹ ਤਾਂ ਵਿੱਚ ਵੀਡੀਓ ਬਣ ਗਈ ਕਮਰਾ, ਇਹ ਤਾਂ ਵੀਡੀਓ ਦੇ ਵਿੱਚ
ਜਮੀ ਸਮਰ ਤੱਕ ਆ ਗਿਆ ਓਏ।
ਸਾਰਾ ਹੀ ਆ ਗਿਆ ਮੈਂ ਤਾਂ।
ਹੈ, ਇਹ ਤਾਂ ਵਿੱਚ ਆ, ਇਹ ਤਾਂ ਫਸਿਆ ਖੜਾ ਹੈ।
ਉਹ ਯਾਰ ਆਪਾਂ ਕਿਹੜਾ ਕੋਈ ਦੇਖ ਗਲਤ ਹਰਕਤ ਤਾਂ ਦੇਖ ਮੈਂ ਕਰੀ ਨਹੀਂ ਹੈਗੀ। ਮੈਂ ਦੇਖਿਆ ਕੁੜੀ ਦੇ ਹੱਥ ਜ਼ਰੂਰ ਧਰਿਆ ਸਿਰ ਤੇ।
ਮਕਲਾਵਾ ਲੈਣ ਨੂੰ ਰੱਖਿਆ ਤੇ ਹੱਥ ਸਿਰ ਤੇ।
ਉਹ ਇਹ ਤਾਂ ਜਾ ਉਹਨੇ ਫਸਾਇਆ ਯਾਰ ਜਾਣ ਬੁੱਝ ਕੇ, ਉਹਨੂੰ ਪਤਾ ਲੱਗ ਗਿਆ।
ਉਹਦਾ ਤੈਨੂੰ ਐ ਕੋਈ ਮੇਰੀ ਤੀਵੀਂ ਦੇ ਹੱਥ ਲਾਉਂਦਾ ਇਹ।
ਕਾਹਨੂੰ ਮੈਂ ਸਮਾਨ ਜਾ ਖਾਦਾ ਹੋਇਆ ਦੀ ਵਧੀਆ, ਮੈਂ ਤਾਂ ਉਹਦੇ ਮਗਰ ਜਿਉਂ ਪਿਆ, ਉਦੋਂ ਬਾਅਦ ਮੈਂ ਤਾਂ ਮਗਰੀ ਮਗਰ ਫਿਰੀ ਗਿਆ ਉਹਦੇ।
ਉਹਦਾ ਬਹੁਤ ਮੇਲਾ ਦਾ ਕਸੂਤਾ ਫਸਾ
ਤੇਰੀ ਚੱਲ ਹੁਣ ਮਗਰ ਭੈਣ ਦੀ ਡਾਟਾ ਖਾਵਾ।
ਹੁਣ ਤਾਂ ਖਰਾਬ ਹੋ ਗਿਆ ਕੰਮ ਇਹ।
ਉਹੀ ਗੱਲਾਂ ਫਿਰ ਤੇਰੀਆਂ ਕਾਹਨੂੰ ਯਾਰ। ਤੜਕੇ ਜਦੋਂ ਆਉਂਦਾ ਉਦੋਂ ਦੇਖਦਾ ਇਹਨੂੰ ਡੱਬੇ 'ਚ ਨੂੰ ਕਿਹਾ ਭਾਈ ਆਪਦਾ ਇੱਕ ਚਮਚਾ ਲਾ ਲਿਆ ਕਰ, ਮੇਰਾ ਕੰਮ ਕਰ ਦੇ ਬਸ, ਇਹਨੂੰ ਫੜੇ ਨੂੰ ਫੜਾ ਦੇ।
ਲਵਾ ਕੇ ਫਿਰ ਚਮਚੇ,
ਇਹ ਇੱਕ ਨਹੀਂ ਦਾ ਚਾਰ ਮਾਰਦਾ ਸੁੰਨ ਤਾਂ ਹੋ ਜਾਂਦਾ ਇਹ।
ਤਾਂ ਹੀ ਤਾਂ ਫਿਰ ਪੰਗਾ ਪਿਆ ਜੇ ਚਾਰ ਮਾਰਦੇ ਹੁਣ।
ਓਏ ਅੱਜ ਜ਼ਿਆਦੇ ਹੋ ਗਿਆ ਕੰਮ, ਮੈਂ ਲਾਲਚ ਲਾਲਚ ਚ ਚਮਚਾ ਵੱਧ ਲਾ ਬੈਠਾ, ਮੇਰੇ ਤਾਂ ਹੁਣ ਵੀ ਖੁਰਕ ਉੱਠੀ ਜਾਂਦੇ ਆ, ਬੈਠਣ ਨਹੀਂ ਦਿੰਦੀ, ਕਹਿੰਦੀ ਵੀ ਚੱਲ।
ਅਰੇ ਠਾਊ ਖੁਰਕ ਕੋ ਜਦੋਂ ਲੇਡੀ ਪੁਲਿਸ ਨੂੰ ਫਸਿਆ ਹੁਣ ਉੱਥੇ।
ਹੁਣ ਖਾਣਗੇ ਖੁਰਕਾ।
ਹੁਣ ਮੇਰਾ ਹੱਲ ਤਾਂ ਫਿਰ ਬਈ ਤੁਹਾਨੂੰ ਕਰਕੇ ਦੇਣਾ ਪਊ। ਮੈਂ ਤਾਂ ਦੇਖ ਕਸੂਤਾ ਫਸ ਗਿਆ ਹੁਣ।
ਹੱਲ ਤਾਂ ਕਰ ਲਾਂਗੇ, ਚੱਲ ਦੇਖਦੇ ਆਂ ਜੇ ਕੋਈ ਬਣਦਾ ਹੈ।
ਐਂ ਕਰ,
ਹਾਂ,
ਚੰਤੋ ਬੁੜੀ ਕੋਲੇ ਚੱਲ, ਚੰਤੋ ਬੁੜੀ ਦੀ ਮੰਨਦਾ ਇਹ ਹੈ।
ਉਹਦੇ ਵੀ ਵਗ ਚੱਲਦੇ ਆਂ ਜੇ ਕਹੋ ਜੂਗਾ ਜੀ, ਵਗ ਚੱਲਦੇ ਆਂ ਪਤਾ।
ਐਂ ਕਰੋ, ਮੈਨੂੰ ਨਾ ਸਾਵੇਂ ਨੂੰ ਮੂਹਰੇ ਪੇਸ਼ ਕਰੋ, ਮੈਨੂੰ ਤਾਂ ਡਰ ਲੱਗਦਾ ਕਿਤੇ।
ਤੂੰ ਤਾਂ ਐ ਕਰ, ਤੂੰ ਤਾਂ ਲੰਘ ਚਾਰ ਦਿਨ ਕਿਸੇ ਪਾਸੇ।
ਪਰ ਗੱਲ ਹੋਰ ਵੀ ਹੈ, ਮੈਂ ਅਮਲੀ ਬੰਦਾ, ਮੇਰਾ ਜੇ ਮੈਨੂੰ
ਦੇਖਾਂ ਇਹਦੀ ਮੂੰਗੀ ਬਣ ਗਈ ਸੀ,
ਹਾਂ, ਜੇ ਉੱਥੇ ਬਾਈ ਪੁਲਿਸ ਪਾਸ ਹੋ ਗਈ, ਦੇਖ ਲਿਆ ਤਾਂ ਸਾਰੀ ਪਈ ਆ,
ਆਹ ਖਾ ਪਈ ਉਹ ਤਾਂ, ਜੇ ਮੈਨੂੰ ਪੁਲਿਸ
ਦੇਖ ਲਈ ਤੈਨੇ?
ਦੇਖ ਲਈ ਮੈਂ ਤਾਂ।
ਮੈਨੂੰ ਜੇ ਪੁਲਿਸ ਲੈ ਗਈ,
ਖਾਈ ਆ ਸਮਰ ਤੱਕ ਆਂਡੇ।
ਉਹ ਤਾਂ ਹੈਗੀ ਆਂਡੇ ਖਾਣ ਵਾਲੀ ਤਾਂ ਸਾਰੀ ਹੈ, ਗੱਲ ਕਰ ਆ ਆਂਡੇ ਖਵਾਉਣ ਵਾਲੀ ਗੱਲ ਤਾਂ ਜਿਹੜੀ ਇਹਦੇ ਵਾਲੀ।
ਮੈਂ ਮੈਂਬਰਾ ਐਂ ਡਰਦਾ, ਮੈਂ ਹੈਗਾ ਅਮਲੀ ਖਮਲੀ ਬੰਦਾ। ਹੁਣ ਜੇ ਕਿਤੇ ਮੈਨੂੰ ਪੁਲਿਸ ਵਾਲੇ ਨੇ 4 ਦਿਨ ਥਾਣੇ 'ਚ ਰੱਖ ਲਿਆ, ਮੈਂ ਉਹੀ ਮਰ ਜੂ।
ਤੂੰ ਤਾਂ ਬਾਈ ਮੇਲੇ ਮੇਲੇ ਤੂੰ ਤਾਂ ਟਾਲਾ।
ਤੂੰ ਐ ਕਰ, ਐ ਕਰ, ਤੇਰੀ ਸ਼ਤਰਾਣੇ ਰਿਸ਼ਤੇਦਾਰੀ ਪੈਂਦੀ ਐ, ਰੇਲ ਗੱਡੀ ਚੜ ਜਾ, ਭੱਜ ਜਾ।
ਹਾਂ ਚੜਦਾ।
ਤੂੰ ਤਾਂ ਇਹ ਤਾਂ ਰੱਖ ਲਾਂਗੇ ਅਸੀਂ।
ਆ ਲੈ ਫੋਨ ਜਾ, ਤੂੰ ਹੀ ਰੱਖ ਲੈ। ਮੈਂ ਤਾਂ ਇਹ ਵੀ ਪਰਾਂ ਹੀ ਕਰਤਾ।
ਤੂੰ ਲੰਘ। ਜੇ ਕਿਤੇ ਸਿਆਲ ਦਾ ਟਾਈਮ ਹੈ, ਧੱਕੇ ਚੜ ਗਏ ਉਹਨਾਂ ਦੇ, ਤੇਰੇ ਵਾਲੀ ਬਣਾ ਦੇਣਗੇ।
ਮੇਰੀ ਗੱਲ ਸੁਣਾ ਮੈਂਬਰਾ, ਆਪਾਂ ਚੱਲਦੇ ਚੰਤੋ ਬੁੜੀ ਕੋਲੇ। ਚੰਤੋ ਬੁੜੀ ਦੀ ਇਹ ਦਵਾ ਥੱਲੇ ਐ, ਚੰਤੋ ਨੇ ਰਿਸ਼ਤਾ ਕਰਾਇਆ ਸੀ ਇਹਦਾ।
ਆਹੋ, ਤਾਂ ਹੀ ਆ ਫਿਰ ਇਹ ਉਹਨਾਂ ਦੀ ਮੰਨੂਗਾ ਨਹੀਂ, ਹੋਰ ਨਹੀਂ ਕਿਸੇ ਦੀ ਮੰਨਦਾ ਇਹ। ਬਹੁਤ ਢੀਠ ਬੰਦਾ ਹੈ।
ਭੈਣ ਦਾ ਖਸਮ ਭਰੂਪੀ ਐ।
ਬਹੁਤ ਜ਼ਿਆਦਾ ਪਖੰਡੀ ਬਾਜ਼।
ਤਾਂ ਮੇਰੇ ਸਾਲ ਦਾ ਨਹੀਂ ਪਤਾ ਕਿੱਥੇ ਰੋਣ ਲੱਗ ਜੇ ਵੀ ਮੇਰੀ ਤੀਵੀਂ ਛੇੜਦੀ, ਐ ਨਹੀਂ ਪਤਾ ਕਹਦੇ ਮੇਰੀ ਤੀਵੀਂ ਨਾਲ ਉੱਤੇ ਫੜਾਇਆ ਗਿਆ।
ਨਾ, ਨਾ, ਨਾ। ਮਿੰਨਤਦਾਰੀ ਕਰਕੇ ਆਪਾਂ ਉਹ ਤੋਂ ਕੋਈ ਕਰਾਉਣੇ ਆ ਹੱਲ।
ਇਹਦਾ ਇੱਕ ਦੀਆਂ 20 ਬਣਾ ਕੇ ਕਹੂ।
ਉਹ ਤਾਂ ਵਧਾਊ ਗੱਲ ਨੂੰ। ਉਹਦੇ ਲਈ ਚੱਲ, ਜੇ ਕੋਈ ਹੱਲ ਹੁੰਦਾ ਉਹ ਹੀ ਕਰ ਸਕਦੇ, ਨਹੀਂ ਹੋਰ ਕੋਈ ਹੱਲ ਨਹੀਂ ਹੈਗਾ ਉਹਦਾ ਤਾਂ। ਆ ਚੱਲੀਏ।
ਖੜ ਜਾ।
ਨਾ ਪਾ ਲਿਆ ਉਹਦਾ ਮੋਬਾਈਲ।
ਓਏ ਇਹ ਵੀ ਗੱਠ ਬੰਨ ਕੇ ਉੱਤੇ ਉੱਤੇ ਗੱਠ ਬੰਨਣੀ, ਥੱਲੇ ਬਟਨ ਦੱਬ ਜਾਂਦੇ ਨੇ ਮੇਤੋਂ।
ਆ ਜਾ, ਇਹਨੂੰ ਤਾਂ ਪਾ ਲਿਆ।
ਭੈਣ ਦਾ ਹਿਸਾਬ ਚ ਨੂੰ ਦੀ ਕਹਾਣੀ। ਚੱਲ ਓਏ, ਮੰਜਾ ਜਾ ਕੇ ਰੱਖਦੇ ਆ।
ਮੰਜਾ।